ਜਥੇਦਾਰ ਆ ਜਥੇਦਾਰ ਬਾਰੇ ਸੁਣਿਆ ਹੈ, ਗੜਗੱਜ ਜਿਹੜੇ ਆਏ ਨੇ, ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪੱਟ ਰਹੇ ਹੋ ਬੜੀ ਚੰਗੀ ਗੱਲ ਹੈ, ਤੇ ਜੇ ਜਥੇਦਾਰ ਹੋਣੀ ਇਹ ਸ਼ਲਾਘਾਯੋਗ ਕਦਮ ਹੈ, ਜੇ ਜਥੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ, ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ। ਮੈਂ ਫਿਰ ਦੁਹਰਾਉਣ ਲੱਗਾ, ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਹੈ ਤੇ ਤਕੜੇ ਹੋ ਕੇ ਆਪ ਕਮਰ ਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਹੈ, ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ, ਤੇ ਉਹਨਾਂ ਦਾ ਇਹ ਸ਼ਲਾਘਾਯੋਗ ਕਦਮ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ, ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ, ਕਿਹੜਾ ਕਿਹੜੀ ਪਾਰਟੀ ਨਾਲ ਹੈ। ਅੱਜ ਦੀ ਘੜੀ ਵਿੱਚ ਉਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ, ਵਾਧੇ ਦੀ ਗੱਲ ਕਰੇ, ਚਾਹੇ ਉਹ ਕੋਈ ਵੀ ਜਥੇਦਾਰ ਕਰੇ, ਹਰਪ੍ਰੀਤ ਸਿੰਘ ਹੋਣੀ ਕਰ ਲੈਣ, ਤੇ ਜੇ ਗੜਗੱਜ ਹੋਣੀ ਇਸ ਵੇਲੇ ਤਾਕਤ ਉਹਨਾਂ ਦੇ ਕੋਲ ਹੈਗੀ ਹੈ, ਪਾਵਰ ਹੈ, ਤੇ ਉਹਨਾਂ ਦੇ ਕੋਲ ਐਸਜੀਪੀਸੀ ਉਹਨਾਂ ਦੇ ਨਾਲ ਮਗਰ ਤੁਰਦੀ ਹੈ ਉਹਨਾਂ ਦੇ, ਤੇ ਫਿਰ ਉਹ ਤਕੜੇ ਹੋ ਕੇ ਲਹਿਰ ਚਲਾਉਣ ਤੇ ਸੰਗਤ ਉਹਨਾਂ ਦਾ ਸਾਥ ਵੀ ਦੇਵੇ। ਹਾਂਜੀ
ਬਾਬਾ ਜੀ, ਇੱਕ
ਬਾਬਾ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਪਹਿਲਾਂ ਲਗਾਤਾਰ ਦੀਵਾਨਾਂ ਦੀਆਂ ਲੜੀਆਂ ਚੱਲਦੀਆਂ ਸੀ, ਉਹ ਪਿਛਲੇ ਕੁਝ ਸਮੇਂ ਤੋਂ ਖੜੋਤ ਆ ਗਈ ਆ, ਉਹ ਦੁਬਾਰਾ ਉਹ ਸਮਾਂ ਕਦੋਂ ਆਊਗਾ ਕਿ ਉਸੇ ਤਰ੍ਹਾਂ ਚੱਲੇ ਕੰਮ?
ਹੂੰ ਹਾਂਜੀ ਨਹੀਂ, ਉਹ ਅਸੀਂ ਆਪਣੇ ਤੌਰ ਤੇ ਦੇਖੋ ਰੋਕ ਤਾਂ ਅਸੀਂ ਨਹੀਂ ਲਾਈ, ਪ੍ਰਚਾਰ ਵੀ ਆਪਣੇ ਤੌਰ ਤੇ ਸੋਸ਼ਲ ਮੀਡੀਆ ਤੇ ਕਰਦੇ ਰਹੇ ਹਾਂ, ਦੀਵਾਨ ਲਾਉਂਦੇ ਰਹੇ ਹਾਂ, ਅਸੀਂ ਅੰਮ੍ਰਿਤ ਸੰਚਾਰ ਵੀ ਹਰ ਮਹੀਨੇ ਕਰਾਉਂਦੇ ਰਹੇ ਹਾਂ। ਹਾਂ, ਅਸੀਂ ਬਾਹਰ ਪਿੰਡਾਂ ਸ਼ਹਿਰਾਂ 'ਚ ਨਹੀਂ ਜਾ ਰਹੇ, ਪਰ ਪਿਛਲੇ ਦੋ ਕੁ ਮਹੀਨਿਆਂ ਤੋਂ ਲੱਗੇ ਹਾਂ ਜਾਣ। ਤੇ ਮੈਂ ਤੇ ਬੇਨਤੀ ਕਰਾਂਗਾ ਜਿਹੜੇ ਦੂਜੇ ਭਰਾ ਵੀ ਸਾਡੇ ਵਿਰੋਧ ਕਰਨ ਵਾਲੇ ਵੀਰ ਵੀ ਨੇ, ਵੀ ਆਪਣੀਆਂ ਲੜਾਈਆਂ ਲੜਦੇ ਰਹਾਂਗੇ ਬਾਅਦ ਵਿੱਚ, ਪਹਿਲਾਂ ਸਾਨੂੰ ਚਾਹੀਦਾ ਕਿ ਅੱਜ ਦੇ ਘੜੀ 'ਚ ਜੋ ਹੁਣ ਹਾਲਾਤ ਨੇ ਉਹਨਾਂ ਨੂੰ ਤਾਂ ਸਾਂਭ ਲਈਏ, ਜੇ ਨਹੀਂ ਸਾਂਭਾਂਗੇ ਤੇ ਆਉਣ ਵਾਲੇ ਸਮੇਂ 'ਚ ਸਾਰੇ ਹੀ ਪਛਤਾਵਾਂਗੇ। ਇਹਦੇ ਵਾਸਤੇ ਮੈਂ ਯਤਨ ਕਰਨ ਕਰ ਰਿਹਾ। ਪਿੱਛੇ ਮਹੀਨਾ ਕੁ ਦੀਵਾਨ ਲਾਏ ਹੈ, ਦੋ ਕੁ ਮਹੀਨੇ ਮੈਂ ਬਾਹਰ ਗਿਆ ਪ੍ਰੋਗਰਾਮ ਕਰਨ, ਤੇ ਹੁਣ ਅੱਗੇ ਹੋਰ ਵੀ ਕਰਾਂ।
ਬਾਬਾ ਜੀ, ਭਾਰਤ ਤੋਂ ਬਾਹਰ ਵੀ ਅਫਗਾਨਿਸਤਾਨ ਹੋ ਗਿਆ, ਇਰਾਕ ਹੋ ਗਿਆ, ਉੱਥੇ ਸਮੇਂ ਉੱਥੇ ਸਿੱਖਾਂ ਦੀ ਗਿਣਤੀ ਬਹੁਤ ਵੱਡੀ ਗਿਣਤੀ 'ਚ ਹੁੰਦੀ ਸੀ।
ਹਾਂਜੀ,
ਹੁਣ ਜਿਹੜਾ ਪਲਾਇਨ ਹੋ ਰਿਹਾ ਲਗਾਤਾਰ, ਤਾਂ ਉਹਦੇ ਬਾਰੇ ਕੀ?
ਉਹ ਤਾਂ ਚਲੋ ਗੱਲ ਇਹ ਹੈ ਜੀ, ਸਿੱਖੀ ਨਾਲ ਪਿਆਰ ਰੱਖਣ, ਦੇਸ਼ਾਂ ਵਿਦੇਸ਼ਾਂ 'ਚ ਬਹਿਣ, ਕੋਈ ਨਹੀਂ। ਜੇ ਇਹ ਗਏ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਮਗਰੀ ਲਗਾਏ ਆ, ਵੱਡੇ ਵੱਡੇ ਨਗਰ ਕੀਰਤਨ ਕਰ ਰਹੇ ਆ, ਨਿਸ਼ਾਨ ਸਾਹਿਬ ਇਹਨਾਂ ਨੇ ਅਮਰੀਕਾ ਕੈਨੇਡਾ 'ਚ ਤਾਂ ਹੀ ਝੁਲਾਏ ਨਾ ਜੇ ਇਹ ਗਏ। ਇਹਦਾ ਨਹੀਂ ਮਸਲਾ, ਰਹਿਣ ਸਿੱਖ।
ਪਰ ਜਿੱਥੇ ਬਾਬਾ ਜੀ ਗੁਰੂ ਸਾਹਿਬ ਆਪ ਗਏ, ਜਿੱਦਾਂ ਅਫਗਾਨਿਸਤਾਨ ਆ, ਉੱਥੇ ਬਹੁਤ ਗੁਰੂ ਘਰ ਨੇ ਹੁਣ ਵਿਸਰ ਗਏ ਸਾਡੇ ਤੋਂ, ਉਹਦੇ ਬਾਰੇ ਨਾ ਤਾਂ ਐਸਜੀਪੀਸੀ ਸੋਚਦੀ ਨਾ।
ਹੂੰ ਆ ਐਸ ਇਹ ਦੇਖੋ, ਇਹ ਵੱਡੇ ਕੰਮ ਨੇ, ਐਸਜੀਪੀਸੀ ਨੂੰ ਹੀ ਕਰਨੇ ਚਾਹੀਦੇ ਆ। ਚਲੋ ਇਹਦੇ ਵਾਸਤੇ ਬੇਨਤੀ ਕਰਾਂਗਾ ਐਸਜੀਪੀਸੀ ਨੂੰ ਵੀ ਐਸਜੀਪੀਸੀ ਇੱਧਰ ਵੀ ਧਿਆਨ ਦੇਵੇ, ਜਿਹੜੇ ਬਾਹਰਲੇ ਸਿੱਖ ਨੇ ਉਹਨਾਂ ਨੂੰ ਵੀ ਸਾਂਭਿਆ ਜਾਵੇ। ਪਰ ਜਿੱਥੇ ਵੀ ਰਹੋ, ਪੰਜਾਬ 'ਚ ਰਹੋ, ਬਾਹਰ ਰਹੋ, ਕਲਗੀਧਰ ਪਾਤਸ਼ਾਹ ਨਾਲ ਪਿਆਰ ਪਾਉਣਾ ਸਿੱਖੋ। ਪਿਆਰ ਪਾ ਲਾਂਗੇ, ਪਿਆਰ ਪਿੱਛੇ ਇਸ ਬੰਦਾ ਹਰ ਕੁਰਬਾਨੀ ਕਰਦਾ, ਦੁੱਖ ਵੀ ਕੱਟ ਲੈਂਦਾ, ਗਰੀਬੀ ਵੀ ਕੱਟ ਲੈਂਦਾ। ਜੇ ਕਹੀਏ ਜੀ ਉੱਧਰਲੇ ਸਾਨੂੰ ਘਰ ਬਣਾ ਕੇ ਦੇਣਗੇ, ਸਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣਗੇ, ਮਸਲਾ ਇਹ ਨਹੀਂ, ਗਰੀਬੀ 'ਚ ਵੀ ਬੰਦਾ ਕੱਟ ਲਏਗਾ, ਪਿਆਰ ਗੁਰੂ ਸਾਹਿਬ ਨਾਲ ਪਿਆ ਹੋਏਗਾ ਤੇ ਜ਼ਿੰਦਗੀ ਸੋਹਣੀ ਲੰਘੇਗੀ। ਇਸ ਕਰਕੇ ਤਕੜੇ ਹੋ ਕੇ ਸਾਨੂੰ ਨਾ ਕਮਰ ਕੱਸੇ ਕਰਕੇ ਸਿੱਖੀ ਦੀ ਪਹਿਰੇਦਾਰੀ ਅੱਜ ਕਰਨੀ ਚਾਹੀਦੀ।
ਬਾਬਾ ਜੀ, ਸੰਗਤਾਂ ਨੂੰ ਆਖਿਰ 'ਚ ਕੀ ਮੈਸੇਜ ਹੈ?
ਇਹੋ ਹੀ ਰਿਪੀਟਡਲੀ ਕਹਿ ਰਿਹਾ ਵਾਰ-ਵਾਰ ਕਿ ਅੰਮ੍ਰਿਤ ਛਕ ਲਈਏ, ਦਾੜ੍ਹੀਆਂ ਰੱਖ ਲਈਏ। ਅੱਜ ਮੇਨ ਜਿਹੜੀ ਨਸ਼ੇ ਦੀ ਦਲਦਲ 'ਚ ਮਾਝਾ ਫਸ ਗਿਆ, ਜ਼ਿਆਦਾ ਜ਼ਿਆਦਾ ਮਾਝਾ ਫਸ ਗਿਆ ਜੀ, ਇਹ ਸੱਚ ਹੈ। ਤੇ ਮਾਝੇ ਵਾਲਿਆਂ ਨੂੰ ਬੇਨਤੀ ਹੈ ਵੀ ਤਕੜੇ ਹੋ ਕੇ ਸਾਰੇ ਜਣੇ ਆਪਾਂ ਲਹਿਰ ਚਲਾਓ ਇਸ ਧਰਤੀ ਦੇ ਉੱਤੇ ਵੀ ਨਸ਼ਾ ਨਾ ਵੜੇ ਸਾਡੇ ਵਿੱਚ ਤੇ ਧਰਮ ਪਰਿਵਰਤਨ ਨਾ ਹੋਵੇ। ਹੁਣ ਇਸ ਵੇਲੇ ਜੇ ਕਹਿ ਲਓ, ਮੰਨ ਲਓ ਪੰਜਾਹ ਲੱਖ ਅੰਮ੍ਰਿਤਧਾਰੀ ਸਿੱਖ ਹੈ, ਸਾਲ 'ਚ ਇੱਕ ਇੱਕ ਨੂੰ ਵੀ ਛਕਾਏਗਾ ਤੇ ਆਪੇ ਕਰੋੜ ਹੋ ਗਿਆ। ਸਾਲ 'ਚ ਤਾਂ ਇੱਕ ਛਕਾ ਸਕਦੇ ਨੇ, ਇੱਕ ਬੰਦਾ ਇੱਕ ਸਿੱਖ ਬਣਾਵੇ ਸਾਲ 'ਚ ਤੇ ਆਪੇ ਕਰੋੜ ਹੋ ਜਾਏਗਾ, ਆਪੇ ਅਗਲੇ ਸਾਲ ਨੂੰ ਆਪਾਂ ਕਰੋੜ ਬਣ ਜਾਂਗੇ ਤੇ ਫਿਰ ਇੱਕ ਇੱਕ ਫੇਰ ਛਕਾ ਲਾਂਗੇ। ਮਤਲਬ ਕਰਦੇ ਨਹੀਂ ਨਾ, ਪ੍ਰੋਬਲਮ ਤੇ ਇਹ ਹੈ ਹਰ ਬੰਦਾ ਪ੍ਰਚਾਰਕ ਬਣੇ, ਪ੍ਰਚਾਰਕ ਥੋੜਾ ਪ੍ਰਚਾਰਕ ਨੇ, ਸਾਰੇ ਹੀ ਪ੍ਰਚਾਰਕ ਨੇ। ਅੱਜ ਕੱਲ੍ਹ ਦਾ ਸੋਸ਼ਲ ਮੀਡੀਆ, ਕੱਲਾ ਕੱਲਾ ਬੰਦਾ ਬੋਲ ਲੈਂਦਾ, ਗੱਲ ਕਰਨੀ ਕਿਹਨੂੰ ਨਹੀਂ ਆਉਂਦੀ। ਇੱਕ ਇੱਕ ਬੰਦਾ ਜੋੜੋ, ਇੱਕ ਸਾਲ 'ਚ ਕਰੋੜ ਦੀ ਗਿਣਤੀ ਹੋ ਜਾਏਗੀ ਸਾਡੀ। ਤੇ ਬਾਕੀ ਧੱਕੇ ਨਾਲ ਨਹੀਂ ਕਿਸੇ ਨੂੰ ਰੋਕਣਾ, ਕਰਨ ਵਾਲੇ ਕਰੀ ਜਾਣ, ਪਰ ਅਸੀਂ ਆਪਣਾ ਪਿਆਰ ਨਾਲ ਪਹਿਰੇਦਾਰੀ ਕਰੀਏ, ਆਪਣੇ ਭੈਣਾਂ ਭਰਾਵਾਂ ਨੂੰ ਆਪ ਹੀ ਸਾਂਭੀਏ। ਠੀਕ ਹੈ ਜੀ, ਧੰਨਵਾਦ।